ਰਿਸ਼ਤੇ ਸਮਾਜਿਕ ਤਾਣਾ ਬਾਣਾ। ਕੋਈ ਵੀ ਮਨੁੱਖ ਜਿਹੜਾ ਹੈ, ਉਹ ਰਿਸ਼ਤਿਆਂ ਤੋਂ ਰਹਿਤ ਨਹੀਂ ਹੁੰਦਾ। ਜਦੋਂ ਜਨਮ ਲੈਂਦੇ ਹਾਂ ਤਾਂ ਸਾਡੇ ਬਹੁਤ ਸਾਰੇ ਰਿਸ਼ਤੇ ਬਣਦੇ ਨੇ, ਜੋ ਸਾਨੂੰ ਕੁਦਰਤ ਜਨਮ ਦੇ ਨਾਲ ਦਿੰਦੀ ਹੈ। ਕੁਝ ਰਿਸ਼ਤੇ ਬਾਅਦ ਦੇ ਵਿੱਚ ਸਾਡੇ ਵਿਆਹ ਤੋਂ ਬਾਅਦ ਬਣਦੇ ਨੇ। ਵਿਆਹ ਤੋਂ ਬਾਅਦ ਇੱਕਦਮ ਬਹੁਤ ਸਾਰੇ ਰਿਸ਼ਤੇ ਸਾਡੇ ਨਾਲ ਹੋਰ ਜੁੜ ਜਾਂਦੇ ਨੇ। ਗੱਲ ਇੱਥੇ ਇਸ ਵੇਲੇ ਇਹ ਹੋ ਰਹੀ ਹੈਗੀ ਕਿ ਰਿਸ਼ਤਿਆਂ ਦੇ ਵਿੱਚ ਆ ਰਹੀ ਕੁੜੱਤਣ, ਰਿਸ਼ਤੇ ਨਾ ਨਿਭਣੇ, ਰਿਸ਼ਤਿਆਂ ਦੇ ਵਿੱਚ ਇੱਕ ਖਟਾਸ ਪੈਦਾ ਹੋਣੀ, ਇਹ ਕਿਉਂ ਹੋ ਰਹੀ ਆ? ਕੀ ਪਹਿਲਾਂ ਵੀ ਇੱਦਾਂ ਸੀ? ਜੇ ਪਹਿਲਾਂ ਨਹੀਂ ਸੀ ਤੇ ਹੁਣ ਕਿਉਂ ਹੋ ਰਹੀ ਆ? ਅਸਲ ਦੇ ਵਿੱਚ ਰਿਸ਼ਤੇ ਵਕਤ ਦੇ ਨਾਲ ਨਾਲ ਬਦਲਾਅ ਲੈ ਕੇ ਆ ਜਾਂਦੇ ਨੇ, ਹਾਲਾਤ ਬਦਲਾ ਦਿੰਦੇ ਨੇ। ਹਾਲਾਤ ਕਿਵੇਂ ਦੇ ਹੁੰਦੇ ਨੇ, ਇਨਸਾਨ ਉਹਦੇ ਨਾਲ ਬਦਲ ਜਾਂਦਾ। ਅਜੋਕੇ ਵਕਤ ਦੇ ਵਿੱਚ ਪੁਰਾਣੇ ਰਿਸ਼ਤਿਆਂ ਦੇ ਨਾਲੋਂ, ਪੁਰਾਣੀਆਂ ਸਾਂਝਾਂ ਦੇ ਨਾਲੋਂ ਇੱਕ ਵੱਖਰਾ ਜਿਹੜਾ ਮਾਹੌਲ ਸਿਰਜਿਆ ਗਿਆ ਸਾਡੇ ਸਮਾਜ ਵੱਲੋਂ, ਸਾਡੇ ਲੋਕਾਂ ਵੱਲੋਂ, ਸਾਡੀ ਸੋਚ ਵੱਲੋਂ। ਅਸੀਂ ਵੈਸਟਰਨ ਨੂੰ ਹਮੇਸ਼ਾ ਕਹਿੰਦੇ ਕਿ ਇਹ ਚੀਜ਼ਾਂ ਅਸੀਂ ਵੈਸਟਰਨ ਤੋਂ ਕਾਪੀ ਕੀਤੀਆਂ, ਪਰ ਵੈਸਟਰਨ ਦੇ ਵਿੱਚ ਬਹੁਤ ਕੁਛ ਅੱਛਾ ਵੀ ਹੈ। ਸਾਡੀ ਸਮੱਸਿਆ ਇਹ ਹੈ ਕਿ ਅਸੀਂ ਜੋ ਸਾਨੂੰ ਠੀਕ ਲੱਗਦਾ, ਅਸੀਂ ਉਹ ਚੁਣਦੇ ਹਾਂ, ਚਾਹੇ ਉਹ ਚੰਗਾ ਹੈ, ਚਾਹੇ ਉਹ ਮਾੜਾ ਹੈ। ਅਸੀਂ ਸੇਮ ਉਹੀ ਚੀਜ਼ਾਂ ਜਿਹੜੀਆਂ ਵੈਸਟਰਨ ਤੋਂ ਲਈਆਂ ਕਿ ਅਸੀਂ ਆਜ਼ਾਦ ਰਹਿਣਾ ਚਾਹੁੰਦੇ ਹਾਂ, ਅਸੀਂ ਇਕੱਲੇ ਰਹਿਣਾ ਚਾਹੁੰਦੇ ਹਾਂ, ਅਸੀਂ ਕਿਸੇ ਦੀ ਦਖਲ ਅੰਦਾਜ਼ੀ ਨਹੀਂ ਚਾਹੁੰਦੇ, ਅਸੀਂ ਬਹੁਤ ਪੜ੍ਹ ਲਿਖ ਗਏ, ਸਾਨੂੰ ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ। ਇਹ ਜਿਹੜੀਆਂ ਚੀਜ਼ਾਂ ਸੀ, ਅਸੀਂ ਵੈਸਟਰਨ ਤੋਂ ਲਈਆਂ ਅਤੇ ਵੈਸਟਰਨ ਦੇ ਵਿੱਚ ਤਾਂ ਬਹੁਤ ਵੱਡੀ ਜਿਹੜੀ ਹੈ ਕਿ ਉਹ ਟਾਈਮ ਦੇ ਬੜੇ ਪਾਬੰਦ ਨੇ। ਉਹ ਰਿਸ਼ਵਤ ਭ੍ਰਿਸ਼ਟਾਚਾਰ ਤੋਂ ਅਜੇ, ਇਹ ਨਹੀਂ ਅਸੀਂ ਕਹਿੰਦੇ ਕਿ ਉੱਥੇ ਨਹੀਂ ਚੱਲਦਾ, ਪਰ ਜਿਵੇਂ ਦਾ ਸਾਡਾ ਸਿਸਟਮ ਬਣ ਗਿਆ, ਉਵੇਂ ਦਾ ਸਿਸਟਮ ਤਾਂ ਨਹੀਂ ਉੱਥੇ। ਉੱਥੇ ਮਾਂ ਬਾਪ ਜਿਹੜੇ ਨੇ, ਉਹ 18 ਸਾਲ ਤੋਂ ਬਾਅਦ ਬੱਚੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ। ਬੱਚੇ ਨੂੰ 18 ਸਾਲ ਦਾ ਕਰਦੇ ਨੇ, ਬੱਚਾ ਆਪੇ ਕਮਾਉਂਦਾ ਹੈ, ਆਪੇ ਆਪਣੇ ਪੈਰਾਂ 'ਤੇ ਖੜ੍ਹਾ ਹੁੰਦਾ ਹੈ। ਉਹ ਲੋਕ ਆਪਣੇ ਬੱਚਿਆਂ ਦੇ ਲਈ ਪ੍ਰੋਪਰਟੀ, ਜਾਇਦਾਦ ਨਹੀਂ ਬਣਾਉਂਦੇ। ਬੱਚਾ ਆਪੇ ਬਣਾਏਗਾ, ਆਪੇ ਆਪਣੇ ਪੈਰਾਂ 'ਤੇ ਖੜ੍ਹਾ ਹੋਏਗਾ। ਉਹ ਬਜ਼ੁਰਗਾਂ ਦੀ, ਪੇਰੈਂਟਸ ਦੀ ਆਪਣੀ ਮਰਜ਼ੀ ਹੈ, ਉਹ ਛੱਡ ਕੇ ਜਾਣ, ਨਾ ਛੱਡ ਕੇ ਜਾਣ, ਉਹ ਬਣਾਉਣ, ਉਹ ਨਾ ਬਣਾਉਣ। ਉਹ ਇਹੋ ਕਾਰਨ ਹੈ ਕਿ ਉਹ ਲੋਕ ਜਿਹੜੇ ਨੇ ਕਿ ਬਹੁਤ ਵਧੀਆ ਜ਼ਿੰਦਗੀ, ਜੇ 5 ਦਿਨ ਕਮਾਇਆ ਅਤੇ 2 ਦਿਨ ਉਹ ਬੜੀ ਚੈਨ ਦੀ ਜ਼ਿੰਦਗੀ ਵੀ ਜੀ ਲੈਂਦੇ ਨੇ। ਪਰ ਸਾਡੇ ਤਾਂ ਸਿਰਫ ਇੱਕ ਪੈਸਾ ਕਮਾਉਣ ਦੀ ਮਸ਼ੀਨ ਮਾਂ ਬਾਪ ਬਣ ਕੇ ਰਹਿ ਜਾਂਦੇ ਨੇ।
ਜਾਇਦਾਦ ਬਣਾਉਂਦੇ ਨੇ, ਵੱਧ ਤੋਂ ਵੱਧ ਬੱਚਿਆਂ ਦੇ ਲਈ ਪੈਸਾ ਖਰਚਦੇ ਨੇ, ਪੜ੍ਹਾਉਂਦੇ ਨੇ, ਮਹਿੰਗੀਆਂ ਐਜੂਕੇਸ਼ਨ ਇੰਸਟੀਟਿਊਸ਼ਨਸ ਦੇ ਵਿੱਚੋਂ ਐਜੂਕੇਸ਼ਨ ਦਿਵਾਉਂਦੇ ਨੇ ਤਾਂ ਕਿ ਉਹਨਾਂ ਦਾ ਬੁਢਾਪਾ ਜਿਹੜਾ ਹੈ ਉਹ ਸੌਖਾ ਨਿਕਲ ਜਾਏ। ਘਰ ਬਣਾਉਂਦੇ ਨੇ ਤਾਂ ਕਿ ਬੁਢਾਪਾ ਜਿਹੜਾ ਹੈ ਉਹ ਘਰ ਦੇ ਵਿੱਚ ਬੈਠ ਕੇ ਉਹ ਕੱਟਣ, ਉਹਨਾਂ ਨੂੰ ਖੱਜਲ ਖੁਆਰੀ ਨਾ ਕੋਈ ਹੋਵੇ। ਬੱਚੇ ਜਿਹੜੇ ਨੇ ਉਹ ਅੱਛੀ ਕਮਾਈ ਕਰਦੇ ਹੋਣ ਤਾਂ ਕਿ ਉਹਨਾਂ ਨੂੰ ਬੁਢਾਪੇ ਦੇ ਵਿੱਚ ਬੱਚੇ ਸੰਭਾਲ ਸਕਣ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ, ਭਾਵੇਂ ਅਸੀਂ ਕਹਿੰਦੇ ਕਿ ਮਾਂ ਬਾਪ ਦੀ ਜਿਹੜੀ ਮਿਹਨਤ ਹੈ ਜਾਂ ਉਹ ਪੈਸਾ ਲਗਾਉਂਦੇ ਨੇ ਜਾਂ ਬੱਚਿਆਂ ਦੀ ਸੇਵਾ ਕਰਦੇ ਨੇ, ਉਹ ਨਿਰਸਵਾਰਥ ਹੁੰਦੀ, ਪਰ ਉਹਨਾਂ ਦਾ ਇਹ ਹੱਕ ਹੈ। ਜਦੋਂ ਇੰਨਾ ਕੁਛ ਕਰਦੇ ਨੇ ਤੇ ਮਾਂ ਬਾਪ ਦਾ ਇਹ ਹੱਕ ਹੈ ਔਰ ਬੱਚਿਆਂ ਦਾ ਫਰਜ਼ ਹੈ, ਜੋ ਸਾਡੇ ਸਮਾਜ ਦੇ ਵਿੱਚ ਚੱਲਦਾ, ਕਿ ਬੱਚੇ ਕੇਅਰ ਕਰਨ ਔਰ ਕਰਨੀ ਚਾਹੀਦੀ ਹੈ ਔਰ ਕਰਦੇ ਸੀ। ਹੁਣ ਉਹ ਬਦਲਾਅ ਆਇਆ ਜਿਹੜਾ ਸਮਾਜ ਨੂੰ ਅਜੇ ਹਜ਼ਮ ਨਹੀਂ ਹੋ ਰਿਹਾ, ਖਾਸ ਕਰਕੇ ਜਿਹੜੇ ਬਜ਼ੁਰਗ ਪੇਰੈਂਟਸ ਨੇ। ਹੋ ਕੀ ਰਿਹਾ ਹੈ? ਬੱਚੇ ਆਜ਼ਾਦੀ ਦੇ ਨਾਂ 'ਤੇ ਮਾਂ-ਬਾਪ ਦੇ ਨਾਲ ਰਹਿਣਾ ਪਸੰਦ ਨਹੀਂ ਕਰਦੇ। ਜੇ ਰਹਿ ਵੀ ਰਹੇ ਨੇ ਤੇ ਉਹਨਾਂ ਨੂੰ ਇਹ ਲੱਗਦਾ ਕਿ ਮਾਂ-ਬਾਪ ਜਿਹੜੇ ਨੇ ਉਹ ਸਾਨੂੰ ਕੋਈ ਰੋਕ ਟੋਕ, ਦਖਲਅੰਦਾਜ਼ੀ, ਕਿੱਥੋਂ ਆਏ, ਕਿਉਂ ਆਏ, ਉਹ ਨਾ ਕਰਨ। ਪੈਸਾ ਜਿਹੜਾ ਹੈ, ਜਿਹੜਾ ਅਸੀਂ ਕਮਾਉਂਦੇ ਹਾਂ, ਉਹ ਸਾਡਾ ਹੈ ਤੇ ਬਾਪੂ ਦੀ ਜੇਬ ਸਾਂਝੀ ਹੈ। ਮੈਂ ਆਰਟੀਕਲਸ ਲਿਖਦੀ ਹਾਂ, ਬਹੁਤ ਸਾਰੇ ਲੋਕ ਇਹ ਦੱਸਦੇ ਨੇ ਕਿ ਸਾਡੇ ਕੋਲ ਜਿਹੜਾ ਸੋਰਸ ਆਫ ਇਨਕਮ ਹੈ, ਚਾਹੇ ਉਹ ਪੈਨਸ਼ਨ ਹੈ, ਚਾਹੇ ਕਈ ਅਜੇ ਜੌਬ ਕਰਦੇ ਨੇ, ਕਿ ਬੱਚਿਆਂ ਨੂੰ ਇਹ ਲੱਗਦਾ ਕਿ ਜੋ ਕੁਛ ਇਹਨਾਂ ਦੇ ਕੋਲੋਂ ਅਸੀਂ ਕਢਵਾ ਸਕਦੇ ਹਾਂ, ਜੋ ਅਸੀਂ ਇਹਨਾਂ ਦੇ ਕੋਲੋਂ ਖੋਹ ਖਿੰਝ ਕਰ ਸਕਦੇ ਹਾਂ, ਮੈਕਸੀਮਮ ਜਿਹੜਾ ਹੈ ਉਹ ਕਰ ਲਿਆ ਜਾਵੇ। ਤੇ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਨੇ, ਉਹ ਕਹਿੰਦੇ ਅਸੀਂ ਤੰਗੀ ਨਹੀਂ ਕੱਟ ਸਕਦੇ, ਅਸੀਂ ਆਪਣਾ ਲਾਈਫ ਸਟਾਈਲ ਚੇਂਜ ਨਹੀਂ ਕਰ ਸਕਦੇ। ਜੇ ਅਸੀਂ ਹਫ਼ਤੇ 'ਚ 4 ਦਿਨ ਖਾਣਾ ਬਾਹਰ ਖਾਣਾ ਹੈ ਤਾਂ ਅਸੀਂ ਖਾਣਾ ਹੀ ਖਾਣਾ ਹੈ। ਜੇ ਅਸੀਂ ਬ੍ਰਾਂਡਡ ਚੀਜ਼ਾਂ ਪਾਉਣੀਆਂ ਨੇ ਤੇ ਅਸੀਂ ਪਾਉਣੀਆਂ ਹੀ ਪਾਉਣੀਆਂ ਨੇ। ਜੇ ਤੁਹਾਡੇ ਕੋਲ ਇਸ ਵੇਲੇ ਮਾਂ-ਬਾਪ ਜਿਹੜੇ ਨੇ ਉਹ ਪੈਸਾ ਲੈ ਕੇ ਬੈਠੇ ਹੋਏ ਨੇ, ਚਾਹੇ ਉਹ ਜੌਬ ਕਰਦੇ ਨੇ, ਚਾਹੇ ਉਹ ਪੈਨਸ਼ਨ ਲੈਂਦੇ ਨੇ ਜਾਂ ਉਹਨਾਂ ਦਾ ਕੋਈ ਹੋਰ ਸੋਰਸ ਆਫ ਇਨਕਮ ਹੈ, ਤੇ ਉਹ ਤੁਹਾਨੂੰ ਦੇ ਰਹੇ ਨੇ, ਤੁਹਾਨੂੰ ਉਹ ਦਿਖਾਈ ਦੇ ਰਿਹਾ। ਕੀ ਪੇਰੈਂਟਸ ਤੋਂ ਬਾਅਦ ਤੁਸੀਂ ਆਪਣਾ ਖਰਚਾ ਚੁੱਕ ਲਵੋਗੇ? ਉਹਨਾਂ ਨੇ ਸਾਰੀ ਜ਼ਿੰਦਗੀ ਤੁਹਾਡੇ ਨਾਲ ਤੇ ਰਹਿਣਾ ਨਹੀਂ। ਤੇ ਕਿਉਂ ਨਹੀਂ ਤੁਸੀਂ ਇਹ ਸੋਚਦੇ ਕਿ ਜੋ ਪੇਰੈਂਟਸ ਖਰਚਾ ਕਰਦੇ ਨੇ ਉਹ ਬੋਨਸ ਹੈ? ਵੈਸੇ ਮਾਂ-ਬਾਪ ਲੈਂਦੇ ਤੇ ਨਹੀਂ, ਪਰ ਜਦੋਂ ਪੁੱਤ ਨੌਕਰੀ ਕਰਨ ਲੱਗ ਜਾਏ, ਮੈਂ ਖਾਸ ਕਰਕੇ ਪੁੱਤ ਇਸ ਕਰਕੇ ਕਿਹਾ ਕਿਉਂਕਿ ਸਾਡੇ ਸਮਾਜ ਦੇ ਵਿੱਚ ਧੀਆਂ ਦਾ ਜਿਹੜਾ ਦੇ ਕੋਲ ਰਹਿਣਾ ਜਾ ਕੇ ਉਹ ਅਜੇ ਵੀ ਮਾਂ ਬਾਪ ਜਿਹੜਾ ਹੈ ਠੀਕ ਨਹੀਂ ਸਮਝਦੇ। ਹਾਂ, ਜਿਨ੍ਹਾਂ ਦੀਆਂ ਦੋਨੋਂ ਬੇਟੀਆਂ ਨੇ, ਉਹਨਾਂ ਦੀ ਅਲੱਗ ਸਿਚੁਏਸ਼ਨ ਹੁੰਦੀ ਹੈ। ਅਦਰਵਾਈਜ਼ ਬੇਟੇ ਦੇ ਨਾਲ ਰਹਿਣਾ ਜਾਂ ਬੇਟੇ ਨੂੰ ਸਭ ਕੁਛ ਦੇਣਾ, ਉਹਦੇ 'ਤੇ ਸਾਡੇ ਜਿਹੜੇ ਸਮਾਜ ਦੇ ਵਿੱਚ ਪੇਰੈਂਟਸ ਨੇ, ਬਜ਼ੁਰਗ ਨੇ, ਉਹ ਸਾਰਾ ਕੁਛ ਬੇਟੇ ਨੂੰ ਦੇਣਾ ਚਾਹੁੰਦੇ ਨੇ। ਬਹੁਤ ਘੱਟ ਪਰਿਵਾਰ ਨੇ ਜਿਹੜੇ ਬੇਟੀਆਂ ਨੂੰ ਬਰਾਬਰ ਦਾ ਹਿੱਸਾ ਦਿੰਦੇ ਨੇ, ਤੇ ਜੇ ਦਿੰਦੇ ਨੇ ਬਹੁਤ ਥੋੜ੍ਹਾ ਦੇ ਕੇ, ਤੇ ਉਹ ਇੱਕ ਜਿਹੜਾ ਜਿਹਨੂੰ ਕਹਿੰਦੇ ਹੁੰਦੇ ਆ ਨਾ ਕਿ ਚੁੱਪ ਕਰਾਉਣ ਵਾਲੀ ਗੱਲ ਹੋ ਜਾਂਦੀ ਆ, ਹੈ ਨਾ। ਮੈਨੂੰ ਲੱਗਦਾ ਕਿ ਮਾਂ ਬਾਪ ਜਿਹੜੇ ਨੇ ਉਹਨਾਂ ਦੀ ਆਪਣੀ ਜ਼ਿੰਦਗੀ ਹੈ। ਜੇ ਤੁਹਾਡੀ ਦਖਲ ਅੰਦਾਜ਼ੀ ਜਿਹੜੀ ਉਹ ਪੇਰੈਂਟਸ ਦੇ ਜ਼ਿੰਦਗੀ ਦੇ ਵਿੱਚ ਹੈ, ਤੇ ਫਿਰ ਤੁਸੀਂ ਉਹਨਾਂ ਦੀ ਦਖਲ ਅੰਦਾਜ਼ੀ ਕਿਉਂ ਨਹੀਂ ਬਰਦਾਸ਼ਤ ਕਰਦੇ? ਦੂਸਰਾ ਹੈ ਕਿ ਵਕਤ ਬਦਲਿਆ, ਅਸੀਂ ਬੱਚਿਆਂ ਨੂੰ ਇੱਕ ਨਾਮ ਦੇ, ਮਤਲਬ ਇੱਕ ਰਿਸ਼ਤਾ ਜਿਹੜਾ ਸੀ ਮਾਂ ਬਾਪ ਵਾਲਾ, ਉਹਦੇ ਵਿੱਚ ਇੱਕ ਇੱਜ਼ਤ ਸੀਗੀ। ਇਹ ਨਹੀਂ ਹੁੰਦਾ ਕਿ ਮਾਂ ਬਾਪ ਕੁੱਟ ਮਾਰ ਕੇ ਬੱਚਿਆਂ ਦੇ ਵਿੱਚ ਡਰ ਪੈਦਾ ਕਰਦੇ, ਇੱਕ ਘੂਰ ਦਾ ਡਰ ਹੁੰਦਾ ਸੀ। ਅਸੀਂ ਉਹ ਕੀ ਕੀਤਾ ਕਿ ਨਹੀਂ, ਬੱਚਿਆਂ ਨਾਲ ਫਰੈਂਡਲੀ ਰਹੋ, ਫਰੈਂਡਲੀ ਰਹੋ। ਫਰੈਂਡ ਸਰਕਲ ਜਿਹੜਾ ਹੈ ਉਹ ਡਿਫਰੈਂਟ ਹੁੰਦਾ। ਫਰੈਂਡਸ ਦੇ ਵਿੱਚ ਅਸੀਂ ਕਈ ਵਾਰੀ ਲੂਜ਼ ਟਾਕ ਕਰਦੇ ਹਾਂ, ਮਜ਼ਾਕ ਕਰਦੇ ਹਾਂ, ਅਸੀਂ ਬਹੁਤ ਕੁਛ ਇੱਕ ਦੂਜੇ ਨੂੰ ਕਹਿ ਲੈਂਦੇ ਹਾਂ। ਜਦੋਂ ਤੁਸੀਂ ਉਹ ਜਿਹੜਾ ਵਿਚਲੀ ਦੀਵਾਰ ਹੈ ਪੇਰੈਂਟਸ ਦੀ ਔਲਾਦ ਦੀ, ਉਹ ਕੱਢ ਕੇ ਦੋਸਤ ਵਾਲੀ ਬਣਾ ਲੈਂਦੇ ਹੋ, ਫਿਰ ਬੱਚਿਆਂ ਨੂੰ ਆਦਤ ਪੈ ਜਾਂਦੀ ਆ ਜਵਾਬ ਅੱਗੋਂ ਬੋਲਣ ਦੀ ਜਾਂ ਦੇਣ ਦੀ। ਅਫਸੋਸ ਤੇ ਇਹ ਹੈਗਾ ਕਿ ਜਦੋਂ ਮਾਂ ਬਾਪ ਜਿਹੜੇ ਨੇ ਉਹ ਚੰਗੇ ਪੜ੍ਹੇ ਲਿਖੇ ਨੇ, ਸਾਰਾ ਕੁਛ ਉਹਨਾਂ ਨੇ ਕੀਤਾ ਹੁੰਦਾ, ਤੇ ਬੱਚੇ ਬਹੁਤ ਵਾਰ ਉਹਨਾਂ ਦੀ ਇਨਸਲਟ ਕਰਦੇ ਨੇ, ਬਹੁਤ ਕੁਝ ਬੋਲਦੇ ਨੇ। ਨੂੰਹਾਂ ਵੀ ਅੱਗੇ ਇੱਕ ਮਾਂ ਬਾਪ ਜਿਹੜੇ ਸਿੱਖਿਆ ਦੇ ਕੇ ਤੋਰਦੇ ਸੀਗੇ, ਸਹੁਰੇ ਦੇ ਅੱਗੇ ਜਾਂ ਸੱਸ ਸਹੁਰੇ ਦੇ ਅੱਗੇ ਜਾਂ ਵੱਡਿਆਂ ਦੇ ਅੱਗੇ ਨਹੀਂ ਬੋਲਣਾ, ਪਰ ਹੁਣ ਨੂੰਹਾਂ ਉਹ ਉਹ ਸ਼ਬਦ ਬੋਲਦੀਆਂ ਨੇ, ਉਹ ਉਹ ਵਰਡਸ ਕਹਿੰਦੀਆਂ ਨੇ, ਉੱਥੋਂ ਸ਼ੁਰੂ ਹੋ ਕੇ ਮੁੜ ਕੇ ਕੁੱਟਮਾਰ ਤੱਕ ਇਹ ਸਿਸਟਮ ਚਲਿਆ ਜਾਂਦਾ ਹੈ। ਕੀ ਉਹ ਆਪਣੇ ਮਾਂ-ਬਾਪ ਨੂੰ ਵੀ ਇਹ ਕਹਿੰਦੀਆਂ ਨੇ? ਜੇ ਉਹ ਆਪਣੇ ਮਾਂ-ਬਾਪ ਨੂੰ ਇਹ ਅੱਖਰ ਵਰਤਦੀਆਂ ਸੀ ਤੇ ਮਾਂ-ਬਾਪ ਨੇ ਉਹਨਾਂ ਨੂੰ ਰੋਕਿਆ ਕਿਉਂ ਨਹੀਂ? ਤੇ ਮਾਂ-ਬਾਪ ਨੇ ਉਹਨਾਂ ਨੂੰ ਸਿੱਖਿਆ ਕੀ ਦਿੱਤੀ? ਜਿਹੜੀਆਂ ਲੜਕੀਆਂ ਕੋਈ ਵੀ, ਚਾਹੇ ਉਸ ਕਿਸੇ ਵੀ ਵਰਗ ਦੀਆਂ ਨੇ, ਕਿਸੇ ਵੀ ਸ਼੍ਰੇਣੀ ਦੀਆਂ ਨੇ, ਕੋਈ ਮਿਡਲ ਕਲਾਸ ਹੈ, ਹਾਇਰ ਕਲਾਸ ਹੈ, ਕਿਸੇ ਵੀ ਜਾਤ ਪਾਤ, ਮੈਂ ਉਹਦੇ ਵਿੱਚ ਨਹੀਂ ਜਾ ਰਹੀ, ਕਿਸੇ ਵੀ ਵਰਗ ਦੀਆਂ ਲੜਕੀਆਂ ਜਿਹੜੀਆਂ ਨੇ, ਜਦੋਂ ਉਹ ਸੱਸ ਸਹੁਰੇ ਦੇ ਅੱਗੇ ਬੋਲਦੀਆਂ ਨੇ ਤੇ ਮੈਨੂੰ ਲੱਗਦਾ ਹੈਗਾ ਕਿ ਉਹਨਾਂ ਦੀ ਪਰਵਰਿਸ਼ ਬੋਲਦੀ ਹੈ।
ਇਹ ਇੱਕ ਹਕੀਕਤ ਹੈ। ਦੂਸਰਾ ਇਹ ਹੈ ਕਿ ਜੋ ਕੁਛ ਉਹ ਪੇਰੈਂਟਸ ਨੂੰ, ਸੱਸ ਸਹੁਰੇ ਨੂੰ ਬੋਲਦੀਆਂ, ਜੇ ਉਹ ਚੀਜ਼ਾਂ ਮੁੰਡਾ ਕਹਿੰਦਾ ਤੇ ਫਿਰ ਕਹਿੰਦੇ ਨੇ ਕਿ ਜਿਹੜੀ ਸਾਡੀ ਕੁੜੀ ਆ ਉਹਨੂੰ ਤੰਗ ਕੀਤਾ ਜਾਂਦਾ। ਕਦੀ ਮਾਂ ਬਾਪ ਨੂੰ ਇਹ ਸਮਝ ਆਈ ਕਿ ਤੁਹਾਡੀ ਬੇਟੀ ਆਪਣੇ ਸੱਸ ਸਹੁਰੇ ਨੂੰ ਕੀ ਬੋਲਦੀ ਆ? ਔਰ ਹਰ ਮਾਂ ਬਾਪ ਨੂੰ ਇਹ ਪਤਾ ਹੁੰਦਾ ਕਿ ਸਾਡੀ ਬੇਟੀ ਦਾ ਜਾਂ ਬੇਟੇ ਦਾ ਸੁਭਾਅ ਕਿੱਦਾਂ ਦਾ, ਨੇਚਰ ਕਿੱਦਾਂ ਦੀ ਆ, ਇਹ ਸ਼ਬਦ ਕੀ ਵਰਤਦੀ ਆ। ਜਿਹੜੀ ਨੂੰਹ ਆਪਣੇ ਸਹੁਰੇ ਨੂੰ ਕਹਿ ਸਕਦੀ ਬਕਵਾਸ ਨਹੀਂ ਕਰੋ, ਜਾਂ ਤੇ ਉਹ ਆਪਣੇ ਬਾਪ ਨੂੰ ਵੀ ਇਹ ਬੋਲਦੀ ਰਹੀ ਹੈ, ਤੇ ਜਾਂ ਫਿਰ ਜੇ ਸੱਸ ਸਹੁਰੇ ਨੂੰ ਇਹ ਬੋਲਦੀ ਹੈ ਤੇ ਫਿਰ ਉਹਦੀ ਪਰਵਰਿਸ਼ ਕੀ ਹੈਗੀ ਹੈ? ਸੋ ਰਿਸ਼ਤੇ ਜਿਹੜੇ ਨੇ ਵਕਤ ਦੇ ਨਾਲ ਤਾਰ-ਤਾਰ ਹੋ ਗਏ। ਮੈਂ 2-3 ਦਿਨ ਹੋਏ ਮੈਂ ਦੇਖ ਰਹੀ ਸੀਗੀ, ਇੱਕ ਮੋਟੀਵੇਸ਼ਨਲ ਸਪੀਕਰ ਨੇ ਉਹਨਾਂ ਦਾ, ਕਿ ਮਾਂ-ਬਾਪ ਜਿਹੜੇ ਨੇ ਉਹ ਪਹਿਲਾ ਰੱਬ ਨੇ। ਤੇ ਜੇ ਪਹਿਲਾ ਰੱਬ ਜਿਹੜਾ ਹੈ ਉਹਨੂੰ ਤੁਸੀਂ ਮਾਣ ਸਤਿਕਾਰ ਨਹੀਂ ਦਿੰਦੇ, ਘਰ ਦੇ ਵਿੱਚ ਮਾਂ-ਬਾਪ ਬੈਠੇ ਜਿਹੜੇ ਨੇ ਤੁਸੀਂ ਉਹਨਾਂ ਦੀ ਇਨਸਲਟ ਕਰਦੇ ਹੋ, ਤੇ ਕਿਵੇਂ ਤੁਸੀਂ ਸੋਚ ਸਕਦੇ ਹੋ ਕਿ ਜਿਸ ਰੱਬ ਨੇ ਆਪਣੀ ਥਾਂ ਤੇ ਮਾਂ-ਬਾਪ ਨੂੰ ਬਣਾ ਕੇ ਭੇਜਿਆ, ਉਹ ਤੁਹਾਨੂੰ ਕੋਈ ਚੰਗਾ ਫਲ ਦੇਗਾ? ਜੋ ਕੁਛ ਸਮਾਜ ਦੇ ਵਿੱਚ ਵਾਪਰ ਰਿਹਾ, ਪਰਿਵਾਰ ਦੇ ਵਿੱਚ ਵਾਪਰ ਰਿਹਾ, ਉਹ ਕਿਤੇ ਨਾ ਕਿਤੇ ਜਿਹੜਾ ਹਲਚਲ ਹੈ, ਪਰਿਵਾਰ ਸਮਾਜ ਜਿਹੜਾ ਹੈ, ਉਹ ਕੁਦਰਤ ਦੇ ਉਲਟ ਚੱਲਣ ਦੇ ਨਤੀਜੇ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਮਾਂ-ਬਾਪ ਜਿਹੜੇ ਨੇ ਉਹਨਾਂ ਦੀ ਇਸ ਵੇਲੇ ਦੁਰਦਸ਼ਾ ਬਹੁਤ ਹੋ ਰਹੀ ਹੈਗੀ ਆ। ਬਾਕੀ ਇਹ ਹੈਗਾ ਕਿ ਵਕਤ ਦੇ ਨਾਲ ਮੈਨੂੰ ਲੱਗਦਾ ਮਾਂ-ਬਾਪ ਨੂੰ ਵੀ ਬਦਲਣਾ ਚਾਹੀਦਾ। ਆਪਣਾ ਬਿਮਾਰੀ ਦਾ, ਆਪਣਾ ਖਰਚਾ ਜਿਹੜਾ ਹੈ, ਠੀਕ ਹੈ, ਅਸੀਂ ਬੱਚੇ, ਸਾਡੀ ਜ਼ਿੰਮੇਵਾਰੀ ਹੈ ਮਾਂ ਬਾਪ ਦੀ, ਬਹੁਤ ਔਖੇ ਹੋ ਕੇ ਬੱਚੇ ਪੜ੍ਹਾਏ ਜਾਂਦੇ ਨੇ, ਖਰਚੇ ਬਹੁਤ ਨੇ, ਮਹਿੰਗਾਈ ਬੜੀ ਹੈ, ਬਹੁਤ ਔਖਾ ਘਰ ਚਲਾਉਣਾ ਹੋ ਗਿਆ। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਕਿ ਇੱਕ ਦਿਨ ਅਸੀਂ ਬਿਮਾਰ ਵੀ ਹੋਣਾ, ਇੱਕ ਦਿਨ ਸਾਨੂੰ ਉਹ ਪੈਸਾ ਚਾਹੀਦਾ। ਥੋੜ੍ਹਾ ਬਹੁਤ ਔਖੇ ਸੌਖੇ ਜ਼ਰੂਰ ਬਚਾ ਕੇ ਰੱਖੋ, ਤਾਂ ਕਿ ਕਿਸੇ ਦੇ ਅੱਗੇ, ਔਲਾਦ ਦੇ ਅੱਗੇ ਹੱਥ ਅੱਡ ਕੇ ਜਾਂ ਤਰਲਾ ਲੈ ਕੇ ਜਾਂ ਬਿਨਾਂ ਇਲਾਜ ਤੋਂ ਮੰਜੇ ਦੇ ਉੱਤੇ ਰਿੜਕ ਰਿੜਕ ਕੇ ਨਾ ਮਰਨਾ ਪਏ। ਸੋ ਰਿਸ਼ਤੇ ਵਕਤ ਦੇ ਹਿਸਾਬ ਨਾਲ ਬਦਲੇ, ਸਾਡੀ ਸੋਚ ਦੇ ਹਿਸਾਬ ਨਾਲ ਬਦਲੇ। ਸਾਡਾ ਵੈਸਟਰਨ ਦੇ ਉੱਤੇ ਅਸੀਂ ਕਹਿੰਦੇ ਹਾਂ ਤੇ ਅਸੀਂ ਵੈਸਟਰਨ ਦੇ ਕੋਲੋਂ ਹੋਰ ਵੀ ਚੀਜ਼ਾਂ ਕਾਪੀ ਕਰ ਸਕਦੇ ਸੀ, ਪਰ ਨਹੀਂ, ਅਸੀਂ ਉਹ ਕੀਤੀਆਂ ਜਿਹੜੀਆਂ ਸਾਨੂੰ ਚੰਗੀਆਂ ਲੱਗੀਆਂ। ਇਹਦੇ ਤੇ ਵਿਚਾਰ ਜ਼ਰੂਰ ਕਰਿਓ ਕਿ ਕਿਵੇਂ ਅਸੀਂ ਰਿਸ਼ਤੇ ਤਾਰ-ਤਾਰ ਕੀਤੇ ਤੇ ਕਿਵੇਂ ਅਸੀਂ ਵੱਡਿਆਂ ਦੀ ਬੇਕਦਰੀ ਕੀਤੀ, ਕਿਵੇਂ ਅਸੀਂ ਸ਼ਬਦਾਂ ਦੀ ਮਰਿਆਦਾ ਜਿਹੜੀ ਹੈ ਉਹਦੇ ਤੋਂ ਬਾਹਰ ਨਿਕਲ ਗਏ। ਅਸੀਂ ਸ਼ਬਦਾਂ ਦੀ ਚੋਣ ਕਰਨ ਲੱਗੇ ਵੀ ਨਹੀਂ ਦੇਖਦੇ ਕਿ ਇਹ ਸਾਡੇ ਬਜ਼ੁਰਗ ਨੇ, ਅਸੀਂ ਇਹਨਾਂ ਨੂੰ ਕਿਹੜੇ ਸ਼ਬਦਾਂ ਦੇ ਨਾਲ ਬੁਲਾ ਰਹੇ ਹਾਂ ਜਾਂ ਕਿਹੜੇ ਸ਼ਬਦ ਅਸੀਂ ਇਹਨਾਂ ਲਈ ਵਰਤ ਰਹੇ ਹਾਂ? ਇਹ ਬਹੁਤ ਜ਼ਰੂਰੀ ਹੈ, ਵਿਚਾਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।